ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਉਹਨਾਂ ਤਿੰਨ ਥਾਵਾਂ ਦੀ ਜਿੱਥੇ ਅਸੀਂ ਚੁੱਪ ਰਹਿਣਾ, ਨਹੀਂ ਬੋਲਣਾ, ਤੇ ਨਾਲ ਹੀ ਉਹਨਾਂ ਤਿੰਨ ਥਾਵਾਂ ਦੀ ਗੱਲ ਵੀ ਕਰਾਂਗੇ ਜਿੱਥੇ ਕਿ ਅਸੀਂ ਬੋਲਣਾ ਆ, ਚੁੱਪ ਬਿਲਕੁਲ ਨਹੀਂ ਰਹਿਣਾ। ਬੱਚਾ ਜਿਹੜਾ ਹੁੰਦਾ ਨਾ, ਉਹ ਬਚਪਨ ਤੋਂ ਹੀ ਬੰਦਾ ਬੋਲਣਾ ਸਿੱਖ ਜਾਂਦਾ ਆ, ਪਰ ਕਿੱਥੇ ਕੀ ਬੋਲਣਾ ਤੇ ਕਿਵੇਂ ਬੋਲਣਾ ਕਈ ਵਾਰੀ ਇਹ ਸਾਰੀ ਉਮਰ ਨਹੀਂ ਆਉਂਦਾ ਹੁੰਦਾ। ਤੇ ਤੁਸੀਂ ਅਜਿਹੇ ਇਨਸਾਨ ਵੀ ਵੇਖਦੇ ਹੋ ਜਿਨ੍ਹਾਂ ਨੂੰ ਕਿ ਬੋਲਣ ਦਾ ਪਤਾ ਨਹੀਂ ਹੁੰਦਾ ਕਿ ਉਹ ਕਿਸ ਮੌਕੇ 'ਤੇ ਕਿਹੜੀ ਗੱਲ ਕਰਨੀ ਆ, ਇਸ ਗੱਲ ਦਾ ਗਿਆਨ ਨਹੀਂ ਹੁੰਦਾ। ਤੇ ਕਈ ਵਾਰੀ ਬਹੁਤ ਛੋਟਾ ਬੱਚਾ ਹੀ ਮੌਕੇ 'ਤੇ ਸਥਿਤੀ ਮੁਤਾਬਕ ਬਹੁਤ ਵਧੀਆ ਗੱਲ ਕਰ ਜਾਂਦਾ ਆ। ਸਾਡੇ ਵਿੱਚ ਬਹੁਤ ਸਾਰਿਆਂ ਦੀ ਇਹ ਮੁਸ਼ਕਲ ਹੁੰਦੀ ਆ ਕਿ ਅਸੀਂ ਆਪਣੇ ਆਪ 'ਤੇ ਕਾਬੂ ਨਹੀਂ ਰੱਖ ਸਕਦੇ ਹੁੰਦੇ ਤੇ ਸਾਨੂੰ ਸਮਝ ਨਹੀਂ ਆਉਂਦਾ ਹੁੰਦਾ ਕਿ ਅਸੀਂ ਚੁੱਪ ਰਹਿਣਾ ਆ ਜਾਂ ਬੋਲਣਾ ਆ। ਕਿਤੇ ਸਥਿਤੀ ਇਵੇਂ ਦੀ ਬਣ ਜਾਂਦੀ ਆ ਜਿੱਥੇ ਬੋਲਣਾ ਪੈਂਦਾ ਆ ਤੇ ਜਿੱਥੇ ਚੁੱਪ ਵੀ ਰਹਿਣਾ ਪੈਂਦਾ, ਤੇ ਫਿਰ ਅਸੀਂ ਸਮਝ ਨਹੀਂ ਸਕਦੇ ਹੁੰਦੇ ਕਿ ਅਸੀਂ ਚੁੱਪ ਰਹੀਏ ਜਾਂ ਫਿਰ ਬੋਲੀਏ। ਤੇ ਆਜੋ ਫਿਰ ਅੱਜ ਆਪਾਂ ਉਹਨਾਂ ਤਿੰਨ ਥਾਵਾਂ ਬਾਰੇ ਗੱਲ ਕਰਨੀ ਆ ਕਿ ਜਿੱਥੇ ਅਸੀਂ ਚੁੱਪ ਨਹੀਂ ਰਹਿਣਾ, ਬੋਲਣਾ ਆ, ਤੇ ਜੇਕਰ ਚੁੱਪ ਰਹਿ ਗਏ ਨਾ ਤਾਂ ਫਿਰ ਕਦੀ ਬੋਲ ਨਹੀਂ ਸਕਾਂਗੇ। ਤੇ ਨਾਲ ਹੀ ਉਹਨਾਂ ਤਿੰਨ ਥਾਵਾਂ ਦੀ ਗੱਲ ਕਰੀਏ ਜਿੱਥੇ ਅਸੀਂ ਚੁੱਪ ਰਹਿਣਾ ਆ। ਤੇ ਆਜੋ ਫਿਰ ਪਹਿਲਾਂ ਉਹਨਾਂ ਤਿੰਨ ਥਾਵਾਂ ਦੀ ਗੱਲ ਕਰਦੇ ਹਾਂ ਜਿੱਥੇ ਕਿ ਅਸੀਂ ਚੁੱਪ ਹੀ ਰਹਿਣਾ ਆ। ਪਹਿਲੀ ਗੱਲ, ਜਿਹੜੇ ਲੋਕ ਤੁਹਾਡੀ ਪਿੱਠ ਪਿੱਛੇ ਤੁਹਾਡੀਆਂ ਗੱਲਾਂ ਬਣਾ ਬਣਾ ਕੇ ਦੂਜਿਆਂ ਕੋਲ ਕਰਦੇ ਨੇ ਨਾ, ਤੁਹਾਡੀਆਂ ਝੂਠੀਆਂ ਗੱਲਾਂ ਦੀਆਂ ਅਫਵਾਹਾਂ ਫੈਲਾਉਂਦੇ ਨੇ, ਉਹਨਾਂ ਲੋਕਾਂ ਨਾਲ ਨਾ ਉਲਝੋ, ਚੁੱਪ ਰਹੋ, ਉਹਨਾਂ ਵੱਲ ਬਹੁਤਾ ਧਿਆਨ ਨਾ ਦਿਓ, ਕਿਉਂਕਿ ਜੇਕਰ ਤੁਸੀਂ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਿਓਗੇ ਨਾ ਤੇ ਸਮਾਂ ਤੇ ਐਨਰਜੀ ਦੋਨੋਂ ਖਰਾਬ ਕਰਨ ਵਾਲੀ ਗੱਲ ਆ। ਇਹ ਉਹ ਲੋਕ ਹੁੰਦੇ ਨੇ ਜਿਹੜੇ ਆਪ ਤੇ ਕੁਛ ਕਰ ਨਹੀਂ ਸਕਦੇ ਹੁੰਦੇ ਤੇ ਦੂਜੇ ਨੂੰ ਕਰਦਾ ਵੇਖ ਕੇ ਸੜਦੇ ਨੇ, ਤੇ ਫਿਰ ਉਹ ਝੂਠੀਆਂ ਗੱਲਾਂ ਐਵੇਂ ਅਫਵਾਹਾਂ ਬਣਾ ਬਣਾ ਕੇ ਉਡਾਉਂਦੇ ਨੇ। ਉਹ ਵਿਹਲੇ ਲੋਕ ਹੁੰਦੇ ਨੇ ਤੇ ਉਹ ਤੁਹਾਡੀਆਂ ਗੱਲਾਂ ਬਣਾ ਬਣਾ ਕੇ ਨਾ ਦੂਜਿਆਂ ਕੋਲ ਕਰਦੇ ਨੇ। ਤੇ ਫਿਰ ਨਾਲ ਹੀ ਉਹ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੀ ਸਾਹਮਣੇ ਮੂੰਹ 'ਤੇ ਆ ਕੇ ਗੱਲ ਕਰਨ ਦੀ ਹਿੰਮਤ ਨਹੀਂ ਹੁੰਦੀ ਤੇ ਉਹ ਪਿੱਠ ਪਿੱਛੇ ਹੀ ਇਹੋ ਜਿਹੀਆਂ ਗੱਲਾਂ ਕਰਦੇ ਨੇ। ਤੇ ਇਸ ਮੌਕੇ 'ਤੇ ਤੁਸੀਂ ਉਹਨਾਂ ਬਾਰੇ ਨਹੀਂ ਸੋਚਣਾ, ਬਿਲਕੁਲ ਚੁੱਪ ਹੀ ਰਹਿਣਾ ਆ। ਉਹ ਸਿਆਣੇ ਕਹਿੰਦੇ ਹੁੰਦੇ ਆ ਨਾ, ਇੱਕ ਕੰਨ ਥਾਣੀ ਸੁਣੋ ਤੇ ਦੂਜੇ ਕੰਨ ਥਾਣੀ ਬਾਹਰ ਕੱਢ ਦਿਓ। ਫਿਰ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਨੂੰ ਇਸ ਤਰ੍ਹਾਂ ਹੀ ਇਗਨੋਰ ਕਰਿਆ ਕਰੋ, ਕਿਉਂਕਿ ਇਹ ਉਹ ਲੋਕ ਹੁੰਦੇ ਆ ਜੋ ਤੁਹਾਡੀ ਤਰੱਕੀ ਤੋਂ ਸੜਦੇ ਨੇ ਤੇ ਫਿਰ ਜਦੋਂ ਦੂਜਿਆਂ ਨਾਲ ਤੁਹਾਡੀਆਂ ਗੱਲਾਂ ਕਰਦੇ ਨੇ ਨਾ, ਤਾਂ ਆਪਣਾ ਸਾੜਾ ਕੱਢ ਰਹੇ ਹੁੰਦੇ ਨੇ। ਤੇ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਜਵਾਬ ਦੇਣ ਦੀ ਬਹੁਤੀ ਲੋੜ ਨਹੀਂ ਹੁੰਦੀ। ਇਹਨਾਂ ਲੋਕਾਂ ਨੂੰ ਆਪਣਾ ਕੰਮ ਕਰਨ ਦਿਓ, ਕਿਉਂਕਿ ਤੁਸੀਂ ਨਹੀਂ ਬੋਲੋਗੇ ਤੇ ਤੁਹਾਡਾ ਸਮਾਂ ਜਿਹੜਾ ਉਹ ਬੋਲੇਗਾ ਤੇ ਉਹ ਇਹਨਾਂ ਨੂੰ ਜਵਾਬ ਦੇਵੇਗਾ। ਇਹਨਾਂ ਨਾਲ ਉਲਝਣ ਨਾਲੋਂ ਤੁਸੀਂ ਚੁੱਪ ਹੀ ਰਹੋ। ਦੂਜੀ ਗੱਲ, ਜਿਨ੍ਹਾਂ ਨਾਲ ਤੁਹਾਡੇ ਸੰਬੰਧ ਬਹੁਤ ਵਧੀਆ ਆ, ਉਹ ਕੋਈ ਰਿਸ਼ਤੇਦਾਰ ਹੋ ਸਕਦਾ, ਕੋਈ ਦੋਸਤ ਹੋ ਸਕਦਾ, ਤੁਹਾਡਾ ਘਰ ਦਾ ਕੋਈ ਫੈਮਿਲੀ ਮੈਂਬਰ ਹੋ ਸਕਦਾ, ਕੋਈ ਬਜ਼ੁਰਗ ਹੋ ਸਕਦਾ ਜਾਂ ਕੋਈ ਪਤੀ ਪਤਨੀ ਚੋਂ ਵੀ ਹੋ ਸਕਦਾ। ਉਹਨਾਂ ਨਾਲ ਤੁਹਾਡਾ ਰਿਸ਼ਤਾ ਬਹੁਤ ਵਧੀਆ ਵਾ, ਪਰ ਕੋਈ ਗੱਲਬਾਤ ਹੋ ਗਈ, ਉਹਨੂੰ ਗੁੱਸਾ ਆ ਗਿਆ, ਤੁਸੀਂ ਵੀ ਗੁੱਸੇ ਵਿੱਚ ਹੋ, ਤਾਂ ਕੋਸ਼ਿਸ਼ ਕਰੋ ਕਿ ਚੁੱਪ ਰਹੋ, ਕਿਉਂਕਿ ਸਮੇਂ ਸਥਿਤੀ ਮੁਤਾਬਕ ਚੁੱਪ ਰਹਿਣਾ ਚਾਹੀਦਾ ਵਾ, ਕਿਉਂਕਿ ਸਮਾਂ ਸਥਿਤੀ ਵੀ ਵੇਖਣੀ ਪੈਂਦੀ ਆ, ਸਮੇਂ ਦੀ ਨਜ਼ਾਕਤ ਵੀ ਵੇਖਣੀ ਪੈਂਦੀ ਆ। ਅਤੇ ਜੇਕਰ ਅਗਲੇ ਦਾ ਹਮੇਸ਼ਾ ਹੀ ਇਹ ਹਾਲ ਆ, ਅਗਲਾ ਹਮੇਸ਼ਾ ਹੀ ਗੁੱਸੇ 'ਚ ਰਹਿੰਦਾ ਆ ਅਤੇ ਤੁਹਾਨੂੰ ਵੱਧ ਘੱਟ ਬੋਲਦਾ, ਫਿਰ ਗੱਲ ਵੱਖਰੀ ਆ। ਕਈ ਵਾਰ ਰਿਸ਼ਤਾ ਬਹੁਤ ਵਧੀਆ ਹੁੰਦਾ ਅਤੇ ਸਮੇਂ ਅਤੇ ਸਥਿਤੀ ਕਾਰਨ ਊਚ ਨੀਚ ਹੋ ਜਾਂਦੀ ਆ, ਅਤੇ ਜੇਕਰ ਤੁਸੀਂ ਵੀ ਗੁੱਸੇ ਵਿੱਚ ਆ ਕੇ ਕੁਝ ਬੋਲ ਦੇਵੋਗੇ, ਕੋਈ ਵੱਡੀਆਂ ਵੱਡੀਆਂ ਗੱਲਾਂ ਕਹਿ ਦੇਵੋਗੇ, ਤਾਂ ਫਿਰ ਰਿਸ਼ਤਾ ਖਰਾਬ ਹੋ ਜਾਵੇਗਾ, ਕਿਉਂਕਿ ਉਸ ਤਰ੍ਹਾਂ ਤੁਹਾਡਾ ਰਿਸ਼ਤਾ ਬਹੁਤ ਵਧੀਆ ਸੀ। ਅਤੇ ਫਿਰ ਤੁਸੀਂ ਜਾਣਦੇ ਹੋ ਕਿ ਮੂੰਹ ਵਿੱਚੋਂ ਨਿਕਲੀਆਂ ਗੱਲਾਂ ਮੂੰਹ ਵਿੱਚ ਵਾਪਸ ਨਹੀਂ ਪੈਂਦੀਆਂ। ਇਸ ਕਰਕੇ ਸਮੇਂ ਅਤੇ ਸਥਿਤੀ ਨੂੰ ਵੇਖਦੇ ਹੋਏ ਇੱਥੇ ਚੁੱਪ ਰਹੋ, ਕਿਉਂਕਿ ਜੇ ਅਗਲੇ ਨੂੰ ਗੁੱਸਾ ਆਇਆ ਆ ਨਾ, ਤਾਂ ਤੁਸੀਂ ਚੁੱਪ ਕਰਕੇ ਸਮੇਂ ਨੂੰ ਕੱਢ ਲਓ ਅਤੇ ਆਪਣੇ ਰਿਸ਼ਤੇ ਨੂੰ ਖਰਾਬ ਨਾ ਕਰੋ। ਅਤੇ ਫਿਰ ਜਦੋਂ ਗੁੱਸੇ ਵਿੱਚ ਅਸੀਂ ਹੁੰਦੇ ਹਾਂ ਨਾ, ਉਦੋਂ ਅਸੀਂ ਕੁਛ ਬੋਲ ਦਿੰਦੇ ਹਾਂ ਅਤੇ ਫਿਰ ਬਾਅਦ ਵਿੱਚ ਪਛਤਾਉਂਦੇ ਹਾਂ। ਇਸ ਕਰਕੇ ਉਸ ਸਮੇਂ ਨੂੰ ਕੱਢ ਲਓ ਅਤੇ ਇਸ ਸਮੇਂ 'ਤੇ ਸਥਿਤੀ ਨੂੰ ਵੇਖਦੇ ਹੋਏ ਚੁੱਪ ਹੀ ਰਹੋ, ਕੁਝ ਵੀ ਨਾ ਬੋਲੋ। ਤੀਜੀ ਗੱਲ, ਜੇਕਰ ਤੁਹਾਡੇ ਘਰ ਵਿੱਚ ਕੋਈ ਉੱਚੀ ਨੀਵੀਂ ਗੱਲ ਹੋ ਗਈ ਆ, ਕਿਸੇ ਨਾਲ ਕੋਈ ਬੋਲ ਕਬੋਲ ਹੋ ਗਿਆ ਆ, ਤਾਂ ਫਿਰ ਇਹ ਗੱਲ ਕਿਸੇ ਤੀਜੇ ਨਾਲ ਬਿਲਕੁਲ ਨਾ ਕਰੋ। ਹਾਂ, ਜਿਸ ਨਾਲ ਹੋਈ ਆ ਉਸ ਨਾਲ ਬੈਠ ਕੇ ਅਤੇ ਆਹਮਣੇ ਸਾਹਮਣੇ ਗੱਲ ਕੀਤੀ ਜਾ ਸਕਦੀ ਆ, ਆਪਣੇ ਗਿਲੇ ਸ਼ਿਕਵੇ ਕੀਤੇ ਜਾ ਸਕਦੇ ਆ। ਗਿਲੇ ਸ਼ਿਕਵੇ ਕਰਨ ਨਾਲ ਮਸਲਿਆਂ ਦੇ ਹੱਲ ਹੋ ਜਾਂਦੇ ਆ। ਪਰ ਜੇਕਰ ਤੁਸੀਂ ਇਹ ਆਪਣੇ ਮਸਲੇ ਦੀ ਗੱਲ ਕਿਸੇ ਤੀਜੇ ਨਾਲ ਕਰੋਗੇ ਨਾ, ਤਾਂ ਤੀਜੇ ਨੇ ਫਿਰ ਆਪਣੇ ਕੋਲੋਂ ਨਾਲ ਗੱਲਾਂ ਲਾ ਕੇ, ਤੁਹਾਨੂੰ ਪਤਾ ਫਿਰ ਮਸਾਲਾ ਵੀ ਲਾਉਣਾ ਹੁੰਦਾ, ਅਤੇ ਫਿਰ ਉਹਨਾਂ ਨੇ ਆਪਣੇ ਤੁਹਾਡੀਆਂ ਗੱਲਾਂ ਦੇ ਨਾਲ ਆਪ ਮਸਾਲਾ ਲਾ ਕੇ ਦੂਜੇ ਕੋਲ ਕਰਨੀਆਂ, ਅਤੇ ਫਿਰ ਉਹ ਮਸਲਾ ਜਿਹੜਾ ਉਹ ਸੁਲਝਣ ਦੀ ਬਜਾਏ ਹੋਰ ਵਿਗੜ ਜਾਣਾ। ਅਤੇ ਫਿਰ ਆਪਣੇ ਇਸ ਘਰ ਦੀ ਗੱਲ ਨੂੰ ਕਿਸੇ ਤੀਜੇ ਕੋਲ ਕਰਨ ਨਾਲੋਂ ਚੁੱਪ ਹੀ ਰਹੋ ਅਤੇ ਚੰਗਾ ਆ। ਇਹ ਉਹ ਤਿੰਨ ਗੱਲਾਂ ਸੀ ਜਿੱਥੇ ਅਸੀਂ ਚੁੱਪ ਰਹਿਣਾ, ਨਹੀਂ ਬੋਲਣਾ ਅਤੇ ਆਪਣੇ ਰਿਸ਼ਤਿਆਂ ਨੂੰ ਬਚਾ ਲੈਣਾ ਆ। ਪਰ ਹੁਣ ਅਸੀਂ ਉਹ ਤਿੰਨ ਗੱਲਾਂ ਕਰਨੀਆਂ ਜਿੱਥੇ ਅਸੀਂ ਚੁੱਪ ਬਿਲਕੁਲ ਨਹੀਂ ਰਹਿਣਾ, ਬੋਲਣਾ ਹੀ ਬੋਲਣਾ ਆ। ਅਤੇ ਜੇਕਰ ਅਸੀਂ ਇੱਥੇ ਚੁੱਪ ਰਹਿ ਗਏ ਨਾ, ਤਾਂ ਫਿਰ ਅਸੀਂ ਦੱਬਦੇ ਹੀ ਜਾਵਾਂਗੇ। ਅਤੇ ਫਿਰ ਆਓ, ਪਹਿਲੀ ਗੱਲ ਆ ਕਿ ਜੇਕਰ ਤੁਹਾਡੇ ਕਰੈਕਟਰ 'ਤੇ ਕੋਈ ਗੱਲ ਕਰਦਾ ਆ, ਤੁਹਾਡੇ ਚਰਿੱਤਰ 'ਤੇ ਕੋਈ ਗੱਲ ਕਰਦਾ ਆ, ਤਾਂ ਉੱਥੇ ਚੁੱਪ ਬਿਲਕੁਲ ਨਹੀਂ ਰਹਿਣਾ, ਉੱਥੇ ਬੋਲਣਾ ਆ। ਜੇ ਕੋਈ ਆਣ ਕੇ ਨਜਾਇਜ਼ ਹੀ ਤੁਹਾਡੇ ਕਰੈਕਟਰ 'ਤੇ ਵਾਰ ਕਰ ਰਿਹਾ ਆ ਨਾ, ਤਾਂ ਉਸ ਨੂੰ ਜਵਾਬ ਦੇਣਾ ਬਣਦਾ ਆ। ਤੁਸੀਂ ਸਹੀ ਹੋ ਅਤੇ ਕੋਈ ਤੁਹਾਨੂੰ ਮਾੜਾ ਬੋਲ ਰਿਹਾ ਆ, ਤਾਂ ਤੁਸੀਂ ਇੱਥੇ ਚੁੱਪ ਨਹੀਂ ਰਹਿ ਸਕਦੇ, ਕਿਉਂਕਿ ਇਹ ਮਸਲਾ ਬਹੁਤ ਵੱਡਾ ਆ ਅਤੇ ਉਹ ਵਿਅਕਤੀ ਸਮਾਜ ਵਿੱਚ ਤੁਹਾਡਾ ਅਕਸ ਵਿਗਾੜ ਰਿਹਾ ਆ ਅਤੇ ਇੱਥੇ ਚੁੱਪ ਰਹਿਣਾ ਨੁਕਸਾਨਦਾਇਕ ਆ। ਇੱਥੇ ਤੁਹਾਡਾ ਬੋਲਣਾ ਬਣਦਾ ਆ ਅਤੇ ਉਸ ਨੂੰ ਤਾੜਨਾ ਕਰ ਦਿਓ, ਸਖਤ ਲਫ਼ਜ਼ਾਂ ਵਿੱਚ ਉਸ ਨੂੰ ਤਾੜਨਾ ਕਰੋ, ਨਹੀਂ ਤਾਂ ਉਹ ਤੁਹਾਨੂੰ ਸਮਾਜ ਵਿੱਚ ਖਲੋਣ ਜੋਗਿਆਂ ਨਹੀਂ ਛੱਡੇਗਾ। ਦੂਜੀ ਗੱਲ, ਹੁਣ ਤੁਸੀਂ ਆਪਣੀ ਜਗ੍ਹਾ 'ਤੇ ਬਿਲਕੁਲ ਸਹੀ ਹੋ, ਕੋਈ ਬਦੋ ਬਦੀ ਤੁਹਾਡਾ ਦੁਸ਼ਮਣ ਬਣ ਰਿਹਾ ਵਾ, ਕੋਈ ਬਦੋ ਬਦੀ ਤੁਹਾਡੇ ਨਾਲ ਖਹਿ ਰਿਹਾ ਆ, ਤੁਹਾਡੇ ਨਿੱਜੀ ਮਸਲਿਆਂ ਦੇ ਵਿੱਚ ਬੋਲ ਰਿਹਾ ਆ, ਤੁਹਾਡੇ ਘਰ ਤੱਕ ਵੜਨ ਦੀ ਕੋਸ਼ਿਸ਼ ਕਰ ਰਿਹਾ ਆ, ਤਾਂ ਇੱਥੇ ਤੁਸੀਂ ਚੁੱਪ ਨਹੀਂ ਰਹਿਣਾ। ਤੁਸੀਂ ਉਸ ਨੂੰ ਦੋ ਹੱਥ ਦਿਖਾ ਹੀ ਦਿਓ, ਉਸ ਨਾਲ ਗੱਲਬਾਤ ਕਰਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਉਹ ਵਿਅਕਤੀ ਵੀ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਆ। ਸੋ ਜੇ ਤੁਸੀਂ ਸਮੇਂ ਸਿਰ ਜਵਾਬ ਨਾ ਦਿੱਤਾ ਨਾ, ਤਾਂ ਉਹ ਤੁਹਾਡਾ ਨੁਕਸਾਨ ਕਰਨ ਤੋਂ ਬਾਜ਼ ਨਹੀਂ ਆਵੇਗਾ। ਉਹ ਕਹਿੰਦੇ ਆ ਨਾ, ਬਹੁਤੀ ਜੀ ਜੀ ਵੀ ਚੰਗੀ ਨਹੀਂ ਹੁੰਦੀ, ਬਹੁਤੀ ਜੀ ਜੀ ਵੀ ਜੀ ਦਾ ਜੰਜਾਲ ਬਣ ਜਾਂਦੀ ਆ। ਇਸ ਕਰਕੇ ਇੱਜ਼ਤ ਉਹਨਾਂ ਦੀ ਕਰੋ ਜੋ ਇੱਜ਼ਤ ਕਰਾਉਣ ਯੋਗ ਹੋਣ। ਕਹਿੰਦੇ ਨੇ ਨਾ, ਬਹੁਤੀ ਇੱਜ਼ਤ ਅਤੇ ਬਹੁਤਾ ਭੋਜਨ ਵੀ ਕਈਆਂ ਨੂੰ ਰਾਸ ਨਹੀਂ ਆਉਂਦਾ, ਹਜ਼ਮ ਨਹੀਂ ਹੁੰਦਾ, ਉਹ ਵਿੱਚੇ ਹੀ ਛੱਡ ਦਿੰਦੇ ਨੇ, ਕਿਉਂਕਿ ਉਹ ਛੋਟੇ ਕਿਰਦਾਰ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਬਹੁਤੀ ਇੱਜ਼ਤ ਅਤੇ ਭੋਜਨ ਹਜ਼ਮ ਨਹੀਂ ਹੁੰਦੇ। ਸੋ ਇਹੋ ਜਿਹੇ ਲੋਕਾਂ ਨਾਲ ਜੀ ਜੀ ਨਾ ਕਰੋ ਅਤੇ ਇੱਥੇ ਬੋਲਣਾ ਬਹੁਤ ਜ਼ਰੂਰੀ ਹੋ ਜਾਂਦਾ, ਇੱਥੇ ਚੁੱਪ ਨਾ ਰਹੋ। ਤੀਜੀ ਗੱਲ, ਕੁਝ ਘਰਾਂ ਦੀ ਵਾਗਡੋਰ ਘਰ ਦੇ ਬਜ਼ੁਰਗਾਂ ਦੇ ਹੱਥ ਹੁੰਦੀ, ਵੱਡਿਆਂ ਦੇ ਹੱਥ ਹੁੰਦੀ ਆ, ਅਤੇ ਫਿਰ ਉਸ ਤਰ੍ਹਾਂ ਵੱਡੇ ਭਾਵੇਂ ਨਾ ਹੀ ਬੋਲਣ, ਪਰ ਕਈ ਵਾਰ ਸਥਿਤੀ ਇਹੋ ਜਿਹੀ ਬਣ ਜਾਂਦੀ ਆ ਕਿ ਵੱਡਿਆਂ ਨੂੰ ਬੋਲਣਾ ਹੀ ਪੈਂਦਾ ਆ। ਜੇਕਰ ਉਹ ਨਹੀਂ ਬੋਲਣਗੇ ਨਾ, ਤਾਂ ਫਿਰ ਰਿਸ਼ਤਾ ਟੁੱਟ ਜਾਵੇਗਾ, ਰਿਸ਼ਤੇ ਖਰਾਬ ਹੋ ਜਾਣਗੇ, ਜਿਸ ਕਰਕੇ ਉਹਨਾਂ ਦਾ ਬੋਲਣਾ ਜ਼ਰੂਰੀ ਬਣ ਜਾਂਦਾ। ਅਤੇ ਕਈ ਵਾਰੀ ਕੀ ਹੁੰਦਾ ਕਿ ਦੋ ਧਿਰਾਂ ਹੁੰਦੀਆਂ ਨਾ, ਜਿਹਦੇ ਕਿਤੇ ਕੋਈ ਮਸਲਾ ਬਣਿਆ ਹੋਵੇ ਅਤੇ ਦੋ ਧਿਰਾਂ ਹੁੰਦੀਆਂ, ਉਹਨਾਂ ਵਿੱਚੋਂ ਇੱਕ ਧਿਰ ਜਿਹੜੀ ਉਹ ਸੱਚੀ ਹੁੰਦੀ ਹੈ ਅਤੇ ਇੱਕ ਧਿਰ ਝੂਠੀ ਹੁੰਦੀ ਹੈ। ਅਤੇ ਉੱਥੇ ਜੇਕਰ ਅਸੀਂ ਝੂਠੀ ਧਿਰ ਦਾ ਸਾਥ ਦੇਵਾਂਗੇ ਨਾ, ਤਾਂ ਫਿਰ ਅਸੀਂ ਉਹਦੇ ਵਿੱਚ ਝੂਠ ਦੇ ਵਿੱਚ ਸਾਥ ਦੇਣ ਦਾ ਕੰਮ ਕਰਾਂਗੇ। ਅਤੇ ਹਮੇਸ਼ਾ ਨਿਆਂ ਦੀ ਗੱਲ ਕਰਨੀ ਚਾਹੀਦੀ, ਸੱਚਾਈ ਦੀ ਗੱਲ ਕਰਨੀ ਚਾਹੀਦੀ ਆ। ਖਾਸ ਗੱਲ, ਕਈ ਵਾਰੀ ਝਗੜਾ ਹੋਇਆ ਹੋਵੇ ਨਾ, ਤਾਂ ਕਿਸੇ ਨੂੰ ਨਿਆਂ ਲਈ ਬੁਲਾਉਂਦੇ ਨੇ, ਜਾਂ ਸੱਚਾ ਅਤੇ ਝੂਠਾ ਦੋਨੋਂ ਜਾਣੇ ਹੀ ਆਪਣੇ ਨਾਲ ਕੋਈ ਸੰਗੀ ਸਾਕੀ ਲੈ ਕੇ ਜਾਂਦੇ ਨੇ, ਕੋਈ ਸਾਥੀ ਲੈ ਕੇ ਜਾਂਦੇ ਨੇ।
ਤੇ ਤੁਸੀਂ ਧਿਆਨ ਜ਼ਰੂਰ ਰੱਖਿਓ, ਭਾਵੇਂ ਤੁਹਾਨੂੰ ਝੂਠੇ ਬੰਦੇ ਨੇ ਹੀ ਕਿਉਂ ਨਾ ਬੁਲਾਇਆ ਹੋਵੇ, ਪਰ ਹਮੇਸ਼ਾ ਹੱਕ ਤੇ ਸੱਚ ਦੀ ਗੱਲ ਕਰਿਓ। ਉਸ ਝੂਠੇ ਵਿਅਕਤੀ ਦਾ ਸਾਥ ਦੇ ਕੇ ਪਾਪਾਂ ਦੇ ਭਾਗੀ ਨਾ ਬਣਿਓ, ਕਿਉਂਕਿ ਜੇਕਰ ਤੁਸੀਂ ਨਿਆਂ ਦੀ ਗੱਲ ਕਰੋਗੇ, ਸੱਚਾਈ ਦੀ ਗੱਲ ਕਰੋਗੇ ਨਾ, ਤਾਂ ਅਗਲਾ ਸਾਰੀ ਜ਼ਿੰਦਗੀ ਤੁਹਾਨੂੰ ਯਾਦ ਰੱਖੇਗਾ। ਤੇ ਜੇਕਰ ਤੁਸੀਂ ਝੂਠ ਦਾ ਸਾਥ ਦੇਵੋਗੇ ਨਾ, ਤਾਂ ਫਿਰ ਬਦਦੁਆਵਾਂ ਹੀ ਖੱਟੋਗੇ। ਇਸ ਲਈ ਹਮੇਸ਼ਾ ਸੱਚਾਈ ਦਾ ਸਾਥ ਦੇਣਾ ਚਾਹੀਦਾ, ਤਾਂ ਹਮੇਸ਼ਾ ਸੱਚ ਦਾ ਸਾਥ ਦਿਓ, ਤਾਂ ਕਿ ਤੁਸੀਂ ਕਿਸੇ ਕੋਲੋਂ ਬਦਦੁਆਵਾਂ ਨਹੀਂ, ਦੁਆਵਾਂ ਲਓ। ਤੇ ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਕਿ ਕਿੱਥੇ ਸਾਨੂੰ ਬੋਲਣਾ ਚਾਹੀਦਾ ਤੇ ਕਿੱਥੇ ਸਾਨੂੰ ਨਹੀਂ ਬੋਲਣਾ ਚਾਹੀਦਾ। ਇਸ ਗੱਲ ਦਾ ਗਿਆਨ ਹਰ ਇੱਕ ਇਨਸਾਨ ਨੂੰ ਜ਼ਰੂਰ ਹੋਣਾ ਚਾਹੀਦਾ।